ਸਤਿਗੁਰੂ ਜੀ ਨੇ ਸਾਨੂੰ ਇਹ ਦਾਤ ਦਿੱਤੀ, ਸੋਹਣਾ ਦਿਨ ਆਇਆ ਜੀਵਨ ਦੇ ਵਿੱਚ। ਹਰੇਕ ਸਾਹ ਦੇ ਨਾਲ ਸ਼ੁਕਰ ਕਰੀਏ। ਤੇ ਜਿਹੜੇ ਸਿੱਖ ਨੇ ਉਹਨਾਂ ਦੀ ਨਿਸ਼ਾਨੀ ਆ ਉਹ ਇਹ ਨਹੀਂ ਕਿ ਕੁਝ ਸਮੇਂ ਲਈ ਵੀ ਅਸੀਂ ਦੋ ਘੰਟੇ ਬਾਣੀ ਪੜ੍ਹੀ ਜੀ, ਚਾਰ ਘੰਟੇ ਪੜ੍ਹੀ, ਬਾਕੀ ਦੇ ਘੰਟੇ ਕੀ ਕੀਤੇ, ਨਹੀਂ। ਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਹਰ ਸਮੇਂ ਉਹ ਗੁਰਬਾਣੀ ਨੂੰ ਗਾਉਂਦੇ ਨੇ। ਇੱਥੇ ਮੈਂ ਇੱਕ ਬੇਨਤੀ ਹੋਰ ਵੀ ਕਰ ਦੇਵਾਂ, ਧਿਆਨ ਚ ਆ ਗਈ। ਗੁਰੂ ਜੀ ਨੇ ਗੱਲ ਕੀਤੀ ਹੈ ਗੁਰਬਾਣੀ ਨੂੰ ਗਾਉਣ ਦੀ। ਗਾਉਣ ਦਾ ਭਾਵ ਹੁੰਦਾ ਲੈ ਨਾਲ ਪੜ੍ਹਨਾ। ਆਪ ਜੀ ਦੇ ਪਿੰਡ ਵਿੱਚ ਬੜੇ ਵਾਰ ਸਮਾਗਮ ਹੋਇਆ, ਬੜੀਆਂ ਜਾਗਰੂਕ ਸੰਗਤਾਂ ਨੇ, ਸਭ ਨੂੰ ਸਮਝ ਹੈ ਇਸ ਗੱਲ ਦੀ। ਹਰੇਕ ਨੂੰ ਸਾਜ਼ ਨਹੀਂ ਆਉਂਦੇ ਹੁੰਦੇ, ਬਾਣੀ ਨੂੰ ਲੈ ਦੇ ਨਾਲ ਪੜ੍ਹਨਾ ਵੀ ਗਾਉਣਾ ਹੁੰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਨੇ ਵੀ ਗੁਰਬਾਣੀ ਨੂੰ ਗਾਉਣਾ ਚਾਹੀਦਾ, ਭਾਵ ਆਪ ਪੜ੍ਹਨਾ ਚਾਹੀਦਾ, ਆਪ ਸ਼ਬਦਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਤੇ ਅੱਜ ਅਸੀਂ ਕਿੱਥੇ ਖੜੇ ਹਾਂ ਜੀ? ਪਾਠ ਕਰਾ ਲੈਂਦੇ ਹਾਂ ਬਿਰਲਿਆਂ ਨੂੰ ਛੱਡ ਕੇ। ਕਈ ਵਾਰ ਨਾ ਗ੍ਰੰਥੀ ਵੀਰ ਕੰਧਾਂ ਨੂੰ ਬਾਣੀ ਸੁਣਾ ਕੇ ਚਲਿਆ ਜਾਂਦਾ, ਅਸੀਂ ਆਪ ਗਾਉਣੀ ਕੀ ਆ, ਆਪਣੇ ਕੋਲ ਤੇ ਸੁਣਨ ਦਾ ਵੀ Time ਨਹੀਂ ਰਿਹਾ। ਇੰਨੇ ਬਿਜ਼ੀ ਹੋ ਗਏ ਕਿ ਬਾਣੀ ਸੁਣਨ ਤੱਕ ਦਾ Time ਨਹੀਂ। ਕਈ ਇਦੋਂ ਵੀ ਅੱਗੇ ਚਲੇ ਗਏ, ਕਈ ਤੇ ਬੁਕਿੰਗ ਹੀ ਕਰਾ ਦਿੰਦੇ ਨੇ। ਕਦੇ ਸਮਾਂ ਸੀ ਜਦੋਂ ਘਰ ਘਰ ਦੇ ਵਿੱਚ ਧਰਮ ਦੀ ਗੱਲ ਹੁੰਦੀ ਸੀ, ਸਹਿਜ ਪਾਠ ਹੁੰਦੇ ਸੀ, ਤੇ ਹੁਣ ਬੁਕਿੰਗ ਸ਼ੁਰੂ ਹੋ ਗਈ, ਕਹਿੰਦੇ ਬੁੱਕ ਹੀ ਕਰਾਇਆ ਹੈ ਜੀ ਅਸੀਂ ਤਾਂ। ਤੇ ਅਰਦਾਸ ਕਰਕੇ ਹੁਕਮਨਾਮਾ ਸਾਹਿਬ ਡਾਕ ਰਾਹੀਂ ਘਰੇ ਆ ਰਹੇ ਨੇ। ਗੁਰੂ ਜੀ ਕਹਿੰਦੇ ਸਿੱਖ ਤੇ ਬਾਣੀ ਨੂੰ ਗਾਉਂਦੇ ਨੇ, ਤੇ ਆਪਾਂ ਤੇ ਸੁਣਨਾ ਵੀ ਬੰਦ ਕਰਤਾ। ਤੇ ਉਹਨਾਂ ਨੇ ਵੀ ਅਗਲਿਆਂ ਨੇ ਦੇਖ ਲਿਆ ਵੀ ਲੋਕੀ ਸਸਤਾ ਰੱਬ ਭਾਲਦੇ ਨੇ, ਪੈਸਿਆਂ ਦੇ ਨਾਲ ਹੀ ਅਸ਼ੀਰਵਾਦਾਂ ਭਾਲਦੇ ਨੇ। ਉਹ ਵੀ ਕਹਿਣ ਲੱਗ ਗਏ, ਕਹਿੰਦੇ ਜੇ ਜ਼ਿਆਦਾ ਕਾਹਲੀ ਆ ਤੁਹਾਨੂੰ, ਅਸੀਂ ਇੱਕ ਪਾਠ ਕਰਕੇ ਹੀ ਰੱਖਦੇ ਹੁੰਨੇ ਆ, ਜੇ ਕਹੋ ਤਾਂ ਹੁਣੇ ਤੁਹਾਡੇ ਨਾਂ ਤੇ ਅਰਦਾਸ ਕਰ ਦਿੰਨੇ ਆ। ਜੇ ਗੁਰੂ ਜੀ ਦੇ ਗਿਆਨ ਨੂੰ ਸੁਣਾਂਗੇ ਨਹੀਂ ਤੇ ਜੀਵਨ ਵਿੱਚ ਬਦਲਾਅ ਕਿਵੇਂ ਆਏਗਾ, ਕਿਵੇਂ ਰਸ ਭਰਿਆ ਜਾਏਗਾ? ਤੁਸੀਂ ਨਾ ਗੁਰਬਾਣੀ ਨੂੰ ਗਾਉਣਾ ਸ਼ੁਰੂ ਕਰੋ। ਸਤਿਗੁਰੂ ਜੀ ਆਪਣੇ ਸਾਰਿਆਂ ਤੇ ਰਹਿਮਤ ਕਰਨ। ਆਪਾਂ ਲੈ ਦੇ ਨਾਲ ਜਦੋਂ ਬਾਣੀ ਨੂੰ ਪੜ੍ਹਦੇ ਨਾ, ਤੁਸੀਂ ਆਪ ਵੇਖੋਗੇ। ਕਈ ਵਾਰ ਆਪਾਂ ਕਹਿ ਦਿੰਦੇ ਵੀ ਸਾਨੂੰ ਪਤਾ ਨਹੀਂ ਲੱਗਦਾ ਅੱਗੇ ਕੀ ਕਰਨਾ, ਅੱਗੇ ਕੀ ਕਰੀਏ। ਗੁਰੂ ਜੀ ਆਪ ਪ੍ਰੇਰਨਾ ਦੇਣਗੇ। ਸਭ ਤੋਂ ਪਹਿਲੀ ਬਖਸ਼ਿਸ਼ ਹੋਏਗੀ ਆਪਣੀ ਜ਼ਬਾਨ ਤੇ ਰਸ ਹੋਣਾ ਸ਼ੁਰੂ ਹੋਏਗਾ।
ਰਸ ਆਏਗਾ, ਇੱਕ ਐਸਾ ਰਸ ਜਿਸ ਮਿਠਾਸ ਦੇ ਅੱਗੇ ਬਾਕੀ ਚੀਜ਼ਾਂ ਫਿੱਕੀਆਂ ਲੱਗਣਗੀਆਂ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਨ ਤੁਧ। ਪਹਿਲੀ ਬਖਸ਼ਿਸ਼ ਹੋਊਗੀ, ਜਿਵੇਂ ਜਿਵੇਂ ਬਾਣੀ ਨੂੰ ਸਹਿਜ ਨਾਲ ਪੜਾਂਗੇ ਮਿਠਾਸ ਆਏਗੀ। ਸੋ ਸ਼ੁਰੂ ਕਰੀਏ, ਸ਼ੁਰੂਆਤ ਕਰੀਏ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਕਰੋ ਕਿਰਪਾ, ਸਾਵਧਾਨ ਸੁਚੇਤ ਹੋ ਕੇ ਬੈਠੀਏ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਹੜਾ ਗੁਰੂ ਨੂੰ ਭਾ ਜਾਵੇ, ਕਿਵੇਂ ਹੋ ਸਕਦਾ ਉਹਦੇ ਹਿਰਦੇ ਵਿੱਚ ਰਸ ਨਾ ਆਵੇ? ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ, ਸਾਵਣ ਦੇ ਮਹੀਨੇ ਵਿੱਚ ਉਹੀ ਜੀਵ ਇਸਤਰੀਆਂ ਰਸ ਦੇ ਨਾਲ ਭਰਦੀਆਂ ਨੇ, ਉਹਨਾਂ ਦੇ ਹਿਰਦੇ 'ਚ ਖੇੜਾ ਆਉਂਦਾ ਹੈ, ਕਿਲ ਵਿਖ ਦੁੱਖ ਪਾਪ ਦੂਰ ਹੁੰਦੇ ਨੇ, ਜਿਹੜੇ ਸੋਹਣੇ ਚਰਨਾਂ ਕਮਲਾਂ ਸ਼ਬਦਾਂ ਦੇ ਨਾਲ ਪਿਆਰ ਪਾਉਂਦੇ ਨੇ। ਫਿਰ ਉਹਨਾਂ ਤੇ ਬਖਸ਼ਿਸ਼ ਹੁੰਦੀ ਆ। ਮਨ ਤਨ ਰਤਾ, ਕਰੋ ਕਿਰਪਾ, ਮਨ ਤਨ ਸੱਚ ਰੰਗ ਇੱਕੋ ਨਾਮ। ਉਹਨਾਂ ਦਾ ਮਨ ਵੀ ਤੇ ਤਨ ਵੀ ਸੱਚੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਕਈ ਵਾਰ ਨਾ ਬੰਦੇ ਦਾ ਕੱਲਾ ਤਨ ਦੇਖਣ ਨੂੰ ਲੱਗਦਾ ਵੀ ਰੰਗਿਆ ਹੋਇਆ, ਪਰ ਮਨ ਨਹੀਂ ਰੰਗਿਆ ਹੁੰਦਾ। ਇਸੇ ਕਰਕੇ ਗੁਰੂ ਜੀ ਨੇ ਦੋਨੇ ਸ਼ਬਦ ਮਨ ਤਨ, ਕਈ ਵਾਰ ਏਦਾਂ ਹੁੰਦਾ ਨਾ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿਟਵੀਆਂ। ਸਤਿਗੁਰੂ ਜੀ ਫਰਮਾਉਂਦੇ ਨੇ ਉਹਨਾਂ ਦਾ ਮਨ ਵੀ ਰੰਗਿਆ ਜਾਂਦਾ, ਤਨ ਵੀ ਰੰਗਿਆ ਜਾਂਦਾ। ਜਿਹਦਾ ਮਨ ਰੰਗਿਆ ਗਿਆ, ਬਾਹਰ ਵੀ ਖੇੜਾ ਆਏਗਾ ਨਾ। ਕਈ ਵਾਰ ਕਈ ਕਹਿ ਦਿੰਦੇ ਆ ਜੀ ਅਸੀਂ ਤਾਂ ਅੰਮ੍ਰਿਤ ਛਕੇ ਤੋਂ ਬਿਨਾਂ ਹੀ ਛਕੇ ਵਰਗੇ ਆ, ਜੁੜੇ ਹੋਏ ਆ ਅੰਦਰੋਂ। ਗੁਰੂ ਜੀ ਕਹਿੰਦੇ ਉਹਦਾ ਤਨ ਵੀ ਦੱਸੇਗਾ, ਆਏਗਾ ਰੱਬੀ ਬਾਣਾ, ਬਖਸ਼ਿਸ਼ ਹੋਏਗੀ ਉਹਦੇ ਤਨ ਉੱਤੇ ਵੀ। ਕੱਲਾ ਉਹ ਇਹ ਕਹਿ ਕੇ ਨਹੀਂ ਛੱਡੇਗਾ ਅਸੀਂ ਤੇ ਅੰਮ੍ਰਿਤ ਛਕੇ ਤੋਂ ਬਿਨਾਂ ਹੀ ਛਕੇ ਵਰਗੇ ਆ, ਕਿਉਂਕਿ ਸਾਡੇ ਅੰਦਰ ਕੋਈ ਪਾਪ ਨਹੀਂ। ਨਹੀਂ, ਜੇ ਮਨ ਜੁੜਿਆ ਤਨ ਜ਼ਰੂਰ ਦੱਸੇਗਾ। ਤੇ ਜਿਹੜੇ ਸ਼ਬਦਾਂ ਨਾਲ ਜੁੜ ਜਾਂਦੇ ਨੇ ਉਹਨਾਂ ਦੇ ਮਨ ਅੰਦਰ ਵੀ ਤਨ ਅੰਦਰ ਵੀ ਸੱਚੇ ਰੰਗ ਦਾ, ਸੱਚਾ ਪਿਆਰ ਦਾ ਖੇੜਾ ਆਈ ਜਾਂਦਾ ਹੈ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਉਹਨਾਂ ਦਾ ਇੱਕ ਨਾਮ ਹੀ ਆਸਰਾ ਬਣਦਾ। ਉਹ ਕਹਿ ਉੱਠਦੇ ਨੇ ਸਾਚਾ ਨਾਮ ਮੇਰਾ ਹੋਰ ਕੁਝ ਵੀ ਆਸਰਾ ਨਹੀਂ ਏ, ਇੱਕੋ ਹੀ ਏ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਹੜੇ ਜੁੜ ਗਏ। ਸੋ ਸੱਚੇ ਰੰਗ ਨੂੰ, ਸੱਚੇ ਨਾਮ ਨੂੰ, ਸੱਚੇ ਰਸ ਨੂੰ ਜੀਵਨ ਵਿੱਚ ਲੈ ਕੇ ਆਈਏ। ਬੱਚਿਆਂ ਨੂੰ ਵੀ ਸੱਚੇ ਰਸ ਦੇ ਨਾਲ ਹੀ ਜੋੜੀਏ। ਅੱਜ ਕੱਲ੍ਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਜੋ ਮੋਬਾਈਲ ਫੋਨ ਹੈ ਨਾ, ਇਹ ਵੀ ਇੱਕ ਨਸ਼ਾ ਬਣਦਾ ਜਾ ਰਿਹਾ ਹੈ, ਜੋ ਸੱਚਾ ਨਸ਼ਾ ਨਹੀਂ ਹੈ, ਇੱਕ ਨਾਮ ਦਾ ਨਸ਼ਾ ਜੋ ਸੱਚਾ ਨਸ਼ਾ ਹੈ, ਸੱਚਾ ਰਸ ਹੈ। ਤੇ ਇੱਕ ਬਾਹਰੀ ਚੀਜ਼ਾਂ ਦਾ ਨਸ਼ਾ ਹੋ ਜਾਂਦਾ। ਇੱਕ ਤੇ ਆਪਾਂ ਜੋ ਸ਼ਰਾਬ ਹੈ ਜਾਂ ਚਿੱਟਾ ਹੈ, ਸਮਾਜ ਵਿੱਚ ਬਹੁਤ ਜਾਗਰੂਕ ਲੋਕ ਆਵਾਜ਼ ਉਠਾਉਂਦੇ ਨੇ ਵੀ ਇਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਆ, ਜਾਂ ਲੋਕ ਹੀ ਇੰਨੇ ਜਾਗਰੂਕ ਹੋ ਜਾਣ ਵੀ ਇਸ ਨਸ਼ੇ ਨੂੰ ਅੰਦਰ ਨਾ ਲੈ ਕੇ ਜਾਣ, ਕਿਉਂਕਿ ਇਹ ਦਿਮਾਗ ਦੀ ਸੋਚਣ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ। ਜਿੱਥੇ ਆਪਾਂ ਬਾਹਰੀ ਰਸਾਂ ਨੂੰ ਰੋਕਣ ਤੇ ਜ਼ੋਰ ਲਾਉਂਦੇ ਨਾ, ਨਸ਼ੇ ਨੂੰ ਰੋਕਣ ਤੇ ਜ਼ੋਰ ਲਾਉਂਦੇ ਆ, ਉੱਥੇ ਇਸ ਰਸ ਤੋਂ ਵੀ ਬਚਣਾ ਹੈ। ਇਹ ਵੀ ਇੱਕ ਨਸ਼ਾ ਹੈ, ਇਹ ਵੀ ਦਿਮਾਗ ਨੂੰ ਖਰਾਬ ਕਰਦਾ ਹੈ। ਜਦੋਂ ਲੋੜ ਤੋਂ ਵੱਧ ਇਹਦੀ ਵਰਤੋਂ ਹੁੰਦੀ ਆ, ਇੱਕ ਤੇ ਹੁੰਦੀ ਹੈ ਠੀਕ ਵਰਤੋਂ, ਪਰ ਜਦੋਂ ਲੋੜ ਤੋਂ ਵੱਧ ਵਧਾ ਦਈਏ, ਵਾਧੂ ਦੀ ਵਰਤੋਂ ਕਰੀਏ, ਫਿਰ ਇਹ ਵੀ ਸੋਚਣ ਸ਼ਕਤੀ ਨੂੰ ਖਤਮ ਕਰਦਾ ਹੈ।